ਪੰਜਾਬ ਸਰਕਾਰ ਹਾਏ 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 ਪੰਜਾਬ ਸਰਕਾਰ ਹਾਏ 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 ਵੇਖੋ ਆਪ ਸਭ ਨੂੰ ਪਤਾ ਹੀ ਹੈ ਕਿ ਪਰਸੋਂ ਤੋਂ ਇਸ ਲਈ ਕੰਮ ਦੇਣ ਤੋਂ ਪੰਜਾਬ ਦੀ ਸਰਕਾਰ ਨੂੰ ਇੱਕ ਪਤਾ ਨਹੀਂ ਕੀ ਹੋਇਆ ਕਿ ਅਸੀਂ ਪਿਛਲੇ 1.5 ਮਹੀਨੇ ਤੋਂ ਕੈਂਪ ਲਗਾ ਰਹੇ ਹਾਂ ਔਰ ਇਸ ਕੈਂਪਾਂ ਦੀ ਗਿੰਦੀ ਜਿਹੜੀ ਐ ਉਸ ਜਾਨਪੁਰ ਦੇ ਵਿੱਚ ਲਗਾਤਾਰ ਚਲਦੀ ਰਹੀ ਔਰ ਪਿਛਲੇ 4-5 ਦਿਨ ਤੋਂ ਅਸੀਂ ਇਹ ਕੈਂਪ ਜਿਹੜੇ ਐ ਉਹ ਕੋਈ ਹਲਕੇ ਵਿੱਚ ਲਗਾਏ ਉਸ ਕੈਂਪ ਦੇ ਮਾਧਿਅਮ ਦੇ ਨਾਲ ਅਸੀਂ ਗਰੀਬ ਜਨਤਾ ਨੂੰ ਉਹਨਾਂ ਦੇ ਦਵਾਰੇ ਜਾ ਕੇ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਦੀ ਇਹ ਕੇਂਦਰ ਸਰਕਾਰ ਦੀ ਜਿਹੜੀ ਯੋਜਨਾਵਾਂ ਉਹਨਾਂ ਦਾ ਲਾਭ ਦੇਣ ਲਈ ਉਹਨਾਂ ਦੇ ਕਾਰਡ ਬਣਾ ਰਹੇ ਸੀ ਮੈਂ ਸਮਝਦਾ ਇੱਕ ਬੜਾ ਭਲਾਈ ਦਾ ਕੰਮ ਸੀ ਸਭ ਭਾਰਤੀ ਜਨਤਾ ਪਾਰਟੀ ਦੇ ਕਰਮਚਾਰੀ ਆਪਣਾ ਕੰਮ ਕਰ ਰਹੇ ਸੀ ਪਰ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੂੰ 4 ਦਿਨ ਦੇ ਵਿੱਚ ਕੀ ਹੋਇਆ ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨੋ ਜਿਹੜਾ ਸੰਸੋਧੀਆਂ ਦੇ ਕੇ ਬਿਆਨ ਆਇਆ ਕਿ ਅਸੀਂ ਸਾਮ-ਦਾਮ ਦੰਡ ਵੇਦ ਮਾਰਾਂਗੇ ਕੁੱਟਾਂਗੇ ਲੜਾਂਗੇ ਪਰਚੇ ਦਰਜ ਕਰਾਵਾਂਗੇ ਬਾਜਪਾ ਦੇ ਕਾਰਜਕਰਤਾ ਹੁਣ ਕਾਂਗਰਸ ਦੇ ਕਾਰਜਕਰਤਾ ਸਾਡੀ ਵਿਰੋਧੀ ਪਾਰਟੀ ਜਿੱ ਨਹੀਂ ਆਉਣਗੇ ਸਭ ਕਾਰਜਕਰਤਾ ਨੂੰ ਅਸੀਂ ਆਪਣਾ ਡਰਾਵਾਂਗੇ ਔਰ ਚਕਲਾ ਚੋਣਾਂ ਜਿੱਤਾਂਗੇ ਅਸੀਂ ਸੋਚ ਜਿਹੜੀ ਸੰਸੋਧੀਆਂ ਹੀ ਉਹਨੂੰ ਪਰਸੋ ਤੋਂ ਇਹਨਾਂ ਨੇ ਕਰਾਵਿਤ ਕੀਤਾ ਔਰ ਦੂਸਰੀ ਗੱਲ ਮੈਂ ਆਪਣੇ ਪਾਰਟੀ ਦੇ ਕਾਰਜਕਰਤਾ ਦੇ ਮਾਧਮ ਦੇ ਨਾਲ ਔਰ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਹੁਕਮਾ ਦੇ ਮੁਤਾਬਕ ਤਾਂ ਕਹਿ ਰਿਹਾ ਆ ਪ੍ਰਦੇਸ਼ ਅધ્યક્ષ ਦਾ ਵੀ ਬਿਆਨ ਆਇਆ ਹੋਏਗਾ ਭਾਰਤੀ ਜਨਤਾ ਪਾਰਟੀ ਦਾ ਕਾਰਕਟਰ ਤਾਂ ਡਰਨ ਵਾਲਾ ਨਹੀਂ ਹੈ ਭਾਰਤੀ ਜਨਤਾ ਪਾਰਟੀ ਦਾ ਕਾਰਕਟਰ ਅੱਗੇ ਵੀ ਸੜਕਾਂ ਤੇ ਰੰਗ ਆਈ ਕੋਈ ਵੀ ਸੜਕਾਂ ਤੇ ਹਨ ਕੋਈ ਗਿਰੋਜ ਨਹੀਂ ਹੈ ਸਾਨੂੰ ਜਨਤਾ ਦੀ ਸੇਵਾ ਕਰਨ ਲਈ ਕੋਈ ਨਹੀਂ ਰੋਕ ਸਕਦਾ ਭਗਵੰਤ ਮਾਨ ਜੀ ਤੁਸੀਂ ਨਹੀਂ ਰੋਕ ਸਕਦੇ ਤੇ ਤੁਹਾਡੇ ਦੁਆਰਾ ਠੇਕੇ ਦੇ ਦਿੱਤੀ ਗਈ ਸੀ ਸਰਕਾਰ ਹੈ ਕੇਜਰੀਵਾਲਸ ਤੇ ਸੋਧਿਆ ਉਹ ਤੇ ਭੋਲੀ ਜਾਏ ਉਹ ਤੇ ਇੱਕ ਹਾਰਿਆ ਹੋਇਆ ਇੱਕ ਨਕਾਮ ਆਦਮੀ ਹੈ ਮੈਂ ਇੱਕ ਵਾਰ ਫਿਰ ਤੋਂ ਆਪਣੇ ਕਾਰਕਟਰਾਂ ਦਾ ਵੀ ਧੰਨਵਾਦ ਕਰਦਾ ਮੈਂ ਇਸ ਮੰਡਲ ਦੇ ਅਧਿਖਸ਼ ਨਾਰਥ ਮੰਡਲ ਦੇ ਨਿਪੁੰਜੀ ਸਾਊਥ ਮੰਡਲ ਦੇ ਅਧਿਐਖ ਅਮਨ ਜੀ ਯਾਤੀ ਮੰਡਲ ਦੇ ਅਧਿਐਖ ਪ੍ਰਵੀਨ ਕਟੋਜੀ ਆਏ ਨੇ ਪਰ ਉਹਨਾਂ ਦੇ ਨਾਲ ਆਏ ਸਤੀ ਜਮਾ ਜਨ ਜੀ ਹਣੀ ਰਾਮਪਾਲ ਜੀ ਅਨਿਲ ਵਾਸudev ਜੀ ਹੋਰ ਸਭ ਕਾਰਜਕਰਤਾ ਲਗਾਤਾਰ ਕੈਂਪ ਚੱਦੀ ਰਾਜ ਅਭੀ ਜਾਰੀ ਰਹਿਣਗੇ ਔਰ ਜਨਤਨ ਸੇਵਾ ਕਰਨ ਨੂੰ ਕੋਈ ਵੀ ਕਾਨੂੰਨੀ ਰੋਕ ਸਕਦਾ ਸਾਨੂੰ ਕਿ ਇਹਦੇ ਉਹਨਾਂ ਨੂੰ ਪੁੱਛੋ ਕਿ ਉਹਨੇ ਕਿਆ ਕ ਪੱਤੀ ਹੈ ਕਿ ਸਰਕਾਰ ਦੁਆਰਾ ਕੇਂਦਰ ਸਰਕਾਰ ਦੁਆਰਾ ਇੱਕ ਯੋਜਨਾਵਾਂ ਚੱਲਦਾ ਹੈ ਕਿਸੇ ਗਰੀਬ ਨੂੰ ਕਿਆ ਵਿਸ਼ ਕਰਮਾ ਤਹਿਤ ਉਹਨੂੰ ਟੂਲ ਕਿਟ ਮਿਲ ਜਾਂਦੀ ਹੈ ਕਿ ਕਾਰਪੈਂਡਰ ਨੂੰ ਉਹ ਉਪਕਰਣ ਮਿਲ ਜਾਂਦੇ ਆ ਜਾਂ ਕਿ ਸਲਾਈ ਮਸ਼ੀਨ ਮਿਲ ਜਾਂਦੀ ਹੈ ਇਹਨਾਂ ਨੂੰ ਕਿਆ ਤਕਲੀਫ ਹੈ ਇਹ ਉਹਨਾਂ ਨੇ ਪੁੱਛੋ ਕਿਸੇ ਭੈਣ ਦਾ ਕਿਸੇ ਭਰਾ ਦਾ ਮਕਾਨ ਟੁੱਟਦਾ ਪਿਆ ਹੈ ਉਹਨੂੰ ਆਵਾਜ਼ ਯੋਜਨਾ ਦੇ ਤਹਿਤ ਉਹਨੂੰ ਪੈਸਾ ਮਿਲ ਜਾਏਗਾ ਕਿਆ ਇਸ ਲਈ ਉਹਨਾਂ ਨੂੰ ਕਿਆ ਤਕਲੀਫ ਹੈ ਇਹ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ ਤੁਸੀਂ ਮੰਨਦੇ ਹੋ ਸਰਕਾਰ ਜਿਹੜੀ ਕੇਂਦਰ ਸਰਕਾਰ ਦੀ ਸਕੀਮਾਂ ਲੋਕਾਂ ਤੱਕ ਪਹੁੰਚਾਂ ਚ ਜਿਹੜੀ ਨਾਕਾਮ ਰਹੀ ਹੈ ਬਿਲਕੁਲ ਜੇ ਨਾਕਾਮ ਰਹੀ ਹੈ ਤਾਂ ਸਾਨੂੰ ਆਣਾ ਪਿਆ ਪਿਛਲੇ 3.5 ਸਾਲ ਤੋਂ ਟੈਡੀ ਯੋਜਨਾ ਲਗਾਤਾਰ ਚੱਲ ਰਹੀ ਹੈ ਪਰ ਫਿਰ ਵੀ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ 1 ਮਹੀਨੇ ਤੋਂ 70 ਤੋਂ 8000 ਕਾਰਡ ਬਣਾ ਚੁੱਕੇ ਹਾਂ ਔਰ ਲਗਭਗ ਮੈਨੂੰ ਲੱਗਦਾ ਹੈ 25 ਤੋਂ 30000 ਇਹਦੀ ਰਿਕੁਆਇਰਮੈਂਟ ਹੋਰ ਹੈ ਔਰ ਭਾਰਤੀ ਜਨਤਾ ਪਾਰਟੀ ਉਤਨੀ ਤਰ ਤਰ ਤੱਕ ਬੈਠੇਗੀ ਨਹੀਂ ਕੋਈ ਕਾਰਕਟਰ ਨਹੀਂ ਬੈਠੇਗਾ ਜਦੋਂ ਤੱਕ ਇਸ ਸਹੂਲਤ ਦਾ ਇੱਕ ਇੱਕ ਵਿਅਕਤੀ ਨੂੰ ਲਾਭ ਨਾ ਮਿਲੇ ਜੀ ਭਗਵੰਤ ਜੀ ਸਰਕਾਰ ਦਾ ਉਤਲਾ ਫੂਕ ਰਹੇ ਆ ਔਰ ਮੈਂ ਕਹਿਣਾ ਚਾਹਾਂਗਾ ਭਗਵੰਤ ਜੀ ਸਰਕਾਰ ਨੂੰ ਔਰ ਮੈਂ ਕੀ ਹੈ ਟਿਕ ਸਮਝਣ ਨੂੰ ਕਿ ਅੱਜ ਐਂਡ ਹੈ ਤੁਸੀਂ ਜੋ ਵੀ ਕਰੋਗੇ ਤੁਹਾਨੂੰ ਇਹਦਾ ਉਲਟਾ ਜਵਾਬ ਮਿਲੇਗਾ ਕੱਲ ਮੈਂ ਪੁਲਿਸ ਤੇ ਪ੍ਰਸ਼ਾਸਨ ਦੇ ਲੋਕ ਮੇਰੇ ਕੋਲ ਆਏ ਸੀ ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਉਹ ਆਪਣੀ ਮਜਬੂਰੀ ਨਾਲ ਆਏ ਸੀ ਇਹਨਾਂ ਦੇ ਉਹ ਆਪਣਾ ਹੁਕਮਾਂ ਦੇ ਮੁਤਾਬਕ ਆਏ ਸੀ ਮੈਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਕਿ ਸੜਕ ਕਸੂਰ ਕੀ ਹੈ ਜਵਾਬ ਕੋਈ ਨਹੀਂ ਹੈ ਮੈਂ ਪੱਤਰਕਾਰ ਮਾਧਿਅਮ ਦੇ ਆਪ ਦੇ ਸਭ ਲੋਕ ਆਪ ਇੱਥੇ ਆਏ ਆਪ ਜੀ ਇਤਨੀ ਗਰਮੀ ਵਿੱਚ ਬਹੁਤ ਬਹੁਤ ਸਵਾਗਤ ਹੈ ਭਰਾ ਆਪ ਵੀ ਪੁੱਛੋ ਉਹਨਾਂ ਨੂੰ ਕਿ ਇਹਨਾਂ ਕੈਂਪਾਂ ਦੇ ਨਾਲ ਤੁਹਾਨੂੰ ਨੁਕਸਾਨ ਕਿਆ ਹੈ ਦੂਸਰੀ ਗੱਲ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ ਇਹ ਲੋਕ ਕਹਿੰਦੇ ਆ ਕਿ ਡਾਟਾ ਚੋਰੀ ਹੋ ਇਹਨਾਂ ਨੂੰ ਇਹ ਵੀ ਪੁੱਛਣਾ ਨਾ ਕਿ ਜਦੋਂ ਭੈਣਾ ਦੇ ਤੁਸੀਂ 1-1000 ਰੁਪਏ ਦੇ ਫਾਰਮ ਭਰੇ ਸੀ ਆਧਾਰ ਕਾਰਡ ਲਏ ਸੀ OTP ਲਏ ਸੀ ਜਾਂ ਉਸ ਟਾਈਮ ਤੇ ਡਾਟਾ ਚੋਰੀ ਨਹੀਂ ਹੋਇਆ ਜਾਂ ਉਸ ਟਾਈਮ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਈ ਇਸ ਲਈ ਮੈਂ ਇੱਕ ਵਾਰ ਫੇਰ ਤੋਂ ਆਪਣੇ ਕਰਮਚਾਰੀਆਂ ਦਾ ਧੰਨਵਾਦ ਵੀ ਕਰਦਾ ਔਰ ਇਸ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ ਅੱਗੇ ਤੋਂ ਅਸੀਂ ਹਕਤਾ ਕਰੋਗੇ ਤੇ ਮੂੰਹ ਤੋੜ ਜੂਆਂ ਵੀ ਕਰਾਂ ਧੰਨਵਾਦ